ਦੇ ਵੱਲੋਂ ਉਦਘਾਟਨ ਕੀਤਾ ਗਿਆ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਡਿਸਪੈਂਸਰੀ ਨੂੰ 3 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ। ਸੋ ਮੰਤਰੀ ਧਾਲੀਵਾਲ ਨੇ ਕਿਹਾ ਕਿ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਦੀ ਸਮੂਹ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਹੈ, ਜਿਨ੍ਹਾਂ ਦੇ ਵੱਲੋਂ ਕਰੜੀ ਮਿਹਨਤ ਸਦਕਾ ਗਲਵਾਨ ਘਾਟੀ ਵਿਖੇ ਹੋਏ ਸ਼ਹੀਦਾਂ ਦੀ ਯਾਦ ਦੇ ਵਿੱਚ ਡਿਸਪੈਂਸਰੀ ਬਣਾਈ ਗਈ ਹੈ ਅਤੇ ਪੰਜਾਬ ਸਰਕਾਰ ਇਹਨਾਂ ਉਪਰਾਲਿਆਂ ਦੇ ਲਈ ਹਰ ਪੱਖੋਂ ਇਹਨਾਂ ਸਹਿਯੋਗੀਆਂ ਦੇ ਨਾਲ ਖੜੀ ਹੈ। ਅਸੀਂ ਆਪਣੇ ਵੱਲੋਂ ਇਹਨਾਂ ਨੂੰ 3 ਲੱਖ ਰੁਪਏ ਦੇਣ ਦਾ ਵਾਅਦਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਡਿਸਪੈਂਸਰੀ ਦੇ ਲਈ ਜਿਸ ਤਰ੍ਹਾਂ ਦੀ ਵੀ ਸਾਡੀ ਲੋੜ ਹੋਵੇਗੀ, ਅਸੀਂ ਹਾਜ਼ਰ ਰਹਾਂਗੇ।
ਇਹ ਬੜਾ ਇਤਿਹਾਸਕ ਗੁਰੂ ਘਰ ਹੈ ਸਾਡਾ ਅਜਨਾਲੇ ਦੇ ਵਿੱਚ। ਇੱਥੇ ਡਿਸਪੈਂਸਰੀ ਵਾਸਤੇ ਆਪਾਂ 5 ਲੱਖ ਰੁਪਈਆ ਜਿਹੜਾ ਦਿੱਤਾ ਸੀਗਾ। ਸੋ ਡਿਸਪੈਂਸਰੀ ਜਿਹੜੀ ਬਣ ਗਈ ਹੈ, ਉਹਦਾ ਆਪਾਂ ਰਿਬਨ ਜਿਹੜਾ ਉਹ ਕੱਟਿਆ। ਇੱਕ ਤਾਂ ਮਤਲਬ ਇਹ ਹੈ ਕਿ ਕਮੇਟੀ ਵਾਲੇ ਮੈਨੂੰ ਕਹਿ ਰਹੇ ਸੀਗੇ ਕਿ ਬਾਕੀ ਕੰਮ ਹੋ ਗਿਆ ਤੇ ਥੋੜਾ ਇਹਦਾ ਰੰਗ ਰੋਗਨ ਵਗੈਰਾ ਦਾ ਕੰਮ ਰਹਿੰਦਾ। ਸੋ ਮੈਂ ਮਤਲਬ ਫੈਸਲਾ ਕੀਤਾ ਕਿ ਇਹਨਾਂ ਨੂੰ ਮਤਲਬ ਜਿਹੜਾ ਕਮੇਟੀ ਨੂੰ ਇਸ ਡਿਸਪੈਂਸਰੀ ਵਾਸਤੇ 3 ਲੱਖ ਰੁਪਈਆ ਜਿਹੜਾ ਹੋਰ ਆਪਾਂ ਦੇ ਦਾਂਗੇ, ਜਿਹਦੇ ਨਾਲ ਇਹਦਾ ਰੰਗ ਰੋਗਨ ਸਭ ਬੂਹੇ ਬਾਰੇ ਹੋ ਜਾਏ, ਪੂਰਾ ਹੋ ਜਾਏ। ਉਹ ਤਿੰਨ ਤੇ ਲਾ ਲਓ ਪਹਿਲਾਂ, ਲਾ ਲਓ, ਲਾ ਲਓ, ਤਿੰਨ ਲਾ ਲਓ, ਲਾ ਲਓ, ਫਿਰ ਦੇ ਦਾਂਗੇ। ਭੱਜੇ ਆ ਨਹੀਂ ਭੱਜਦੇ ਆਪਾਂ, ਕੋਈ ਗੱਲ ਨਹੀਂ, ਠੀਕ ਹੈ। 3 ਲੱਖ ਰੁਪਈਆ ਹੋਰ ਲਾ ਕੇ, ਕਿਉਂਕਿ ਬੜਾ ਇਹ ਗੁਰੂ ਘਰ ਦੇਸ਼ ਦੀ ਆਜ਼ਾਦੀ ਦੇ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਬਣਿਆ। ਇਹਦੇ ਚ ਹਰ ਚੀਜ਼ ਆਪਾਂ ਵਧੀਆ ਬਣਾਉਣੀ ਆ। ਆਪਾਂ 3 ਲੱਖ ਆ ਡਿਸਪੈਂਸਰੀ ਦੇ, ਜੇ ਹੋਰ ਵੀ ਲੱਗਣਗੇ ਤਾਂ ਹੋਰ ਵੀ ਦੇ ਦਾਂਗੇ ਇਹਨਾਂ ਨੂੰ, ਕੋਈ ਗੱਲ ਨਹੀਂ। ਪਰ ਆਪਾਂ ਡਿਸਪੈਂਸਰੀ ਵਧੀਆ ਬਣਾਉਣੀ ਆਪਣੇ ਸ਼ਹਿਰ ਵਾਸਤੇ, ਆਪਣੇ ਲੋਕਾਂ ਵਾਸਤੇ ਕਿ ਇੱਥੇ ਕਿਉਂਕਿ ਫ੍ਰੀ ਇਲਾਜ ਕਰਦੇ। ਮੈਂ ਪੈਸੇ ਇਸ ਕਰਕੇ ਦਿੱਤੇ ਕਿ ਇਹਨਾਂ ਦੇ ਡਾਕਟਰ ਲੋਕਾਂ ਨੂੰ ਫ੍ਰੀ ਦਵਾਈਆਂ ਦਿੰਦੇ ਆ। ਇਸ ਕਰਕੇ ਜਿੱਥੇ ਵੀ ਇਦਾਂ ਦਾ ਪੁੰਨ ਦਾ ਕੰਮ ਹੁੰਦਾ, ਸਾਡਾ ਫਰਜ਼ ਬਣਦਾ ਉੱਥੇ ਹਿੱਸਾ ਪਾਉਣਾ। ਦੂਜੀ ਜਿਹੜੀ ਹੈ ਬਹੁਤ ਵਧੀਆ ਅੱਜ ਹੋਈ ਆ, ਸਾਡੇ ਵੱਲੋਂ 92 ਲੱਖ ਰੁਪਈਆ ਜਿਹੜਾ ਉਹ ਲਾਈਟਾਂ ਦਾ ਮਤਲਬ ਜਿਹੜਾ ਆ ਗਿਆ। ਸਾਰੇ ਸ਼ਹਿਰ ਦੇ ਵਿੱਚ ਅਸੀਂ 200 ਲਾਈਟ ਜਿਹੜੀ ਆ ਵੱਡੀ ਉਹ ਲਾ ਰਹੇ। 2-3 ਦਿਨ ਦੇ ਵਿੱਚ ਹੀ ਅਸੀਂ ਉਹ ਲਾਈਟਾਂ ਦਾ ਕੰਮ ਸ਼ੁਰੂ ਕਰਾਂਗੇ। ਅੱਜ ਦੇ ਯੁੱਗ ਦੀਆਂ ਲਾਈਟਾਂ, ਬਹੁਤ ਵਧੀਆ ਲਾਈਟਾਂ ਲਾਵਾਂਗੇ। ਔਰ ਮੈਨੂੰ ਲੱਗਦਾ ਕਿ ਅਗਲੇ ਹਫਤੇ ਸ਼ਾਇਦ ਆਪਾਂ ਨੂੰ ਕੈਮਰੇ ਵਾਲੇ ਪੈਸੇ ਵੀ ਜਿਹੜੇ ਆ ਉਹ ਮਨਜ਼ੂਰ ਹੋਏ ਆ, ਉਹ ਵੀ ਆ ਜਾਣਗੇ। ਸੋ ਲਾਈਟਾਂ ਦਾ ਤੇ ਕੈਮਰਿਆਂ ਦਾ ਮਤਲਬ ਜਿਹੜਾ ਸ਼ਹਿਰ ਦੇ ਵਿੱਚੋਂ ਅਸੀਂ ਪੂਰਾ ਉਹ ਮਤਲਬ ਕਰ ਦਿਆਂਗੇ। ਇੱਕ ਅਸੀਂ ਕੂੜਾ ਸੁੱਟਣ ਲਈ ਟਰੈਕਟਰ ਟਰਾਲੀ ਲਿਆਂਦੀ ਆ, ਉਹਦਾ ਹੁਣੇ ਬਾਅਦ ਫੀਤਾ ਕੱਟਦੇ ਉਹਦਾ ਵੀ। ਸ਼ਹਿਰ ਦੇ ਵਿੱਚ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਮੈਂ ਸੀਐਮ ਸਾਹਿਬ ਦੇ ਕੋਲੋਂ, ਆਪਣੇ ਮੰਤਰੀ ਕੋਲੋਂ, ਬਲਕਾਰ ਸਿੰਘ ਹੋਣਾਂ ਕੋਲੋਂ ਦੋ ਤਿੰਨ ਹੋਰ ਵੱਡੀਆਂ ਮਸ਼ੀਨਾਂ ਜਿਹੜੀਆਂ ਮੰਗੀਆਂ ਕਿ ਉਹ ਮਸ਼ੀਨਾਂ ਆ ਜਾਣ ਤੇ ਆਪਾਂ ਨੂੰ ਮਤਲਬ ਸ਼ਹਿਰ ਦੇ ਵਿੱਚ ਕਦੀ ਵੀ ਕੂੜੇ ਦੀ ਚੁੱਕਣ ਦੀ, ਸਾਫ਼ ਸਫਾਈ ਦੀ ਨਾ ਮਤਲਬ ਕੋਈ ਪ੍ਰੋਬਲਮ ਆਵੇ। ਇੱਕ ਅਸੀਂ 1.25 ਕਰੋੜ ਰੁਪਈਆ ਲਾ ਕੇ ਜਿਹੜਾ ਸੁੱਕਾ ਕੂੜਾ ਜਿਹੜਾ ਉਹ ਚੁੱਕਣ ਦਾ ਇੱਕ ਪ੍ਰੋਜੈਕਟ ਜਿਹੜਾ ਇੱਥੇ ਲਾ ਰਹੇ, ਉਹਦਾ ਟੈਂਡਰ ਵੀ ਪਾਸ ਹੋ ਗਿਆ, ਉਹ ਅਲਾਟ ਹੋ ਗਿਆ ਬੰਦਿਆਂ ਨੂੰ, ਠੇਕੇਦਾਰ ਨੂੰ, ਜਲਦੀ ਉਹ ਸ਼ੁਰੂ ਕਰਨਗੇ।
ਸੜਕ ਜਿਹੜੀ ਤੁਹਾਡੇ ਸਾਹਮਣੇ ਚੋਗਾਵਾਂ ਰੋਡ ਜਿਹੜੀ ਉਹ ਬਣ ਰਹੀ ਹੈ, ਉਹ ਵੀ ਮੀਂਹ ਕਰਕੇ ਜੇ ਲੁੱਕ ਦੇ ਥੋੜੀ 10 ਦਿਨ ਠਹਿਰ ਕੇ ਪਊਗੀ, ਬਾਕੀ ਉਹਦਾ ਕੰਮ ਜਿਹੜਾ ਸਾਰਾ ਕੰਪਲੀਟ ਹੋ ਜਾਊਗਾ, ਇੱਕ ਨੰਬਰ ਦੀ ਸੜਕ ਬਣ ਜਾਊਗੀ। ਸੋ ਅਜਨਾਲੇ 'ਚ ਚਾਰ ਚੁਫੇਰੇ ਅਜਨਾਲੇ 'ਚ ਸੜਕਾਂ ਦਾ ਜਿਹੜਾ ਜੋ ਵਾਅਦਾ ਕੀਤਾ ਅਜਨਾਲਾ ਨਿਵਾਸੀਆਂ ਨਾਲ, ਉਹ ਅਸੀਂ ਪੂਰਾ ਕਰਨ ਜਾ ਰਹੇ, ਉਹ ਪੂਰਾ ਹੋ ਜਾਊਗਾ ਤੇ ਫਿਰ ਸਾਡਾ 9 ਕਰੋੜ ਰੁਪਈਆ ਵੀ ਅੱਜ ਕੱਲ੍ਹ ਦੇ ਵਿੱਚ ਉਹ ਵੀ ਰਿਲੀਜ਼ ਹੋ ਜਾਣਾ। ਉਹਦੇ ਨਾਲ ਜਿਹੜੀਆਂ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਰਹਿੰਦਾ, ਉਹ ਸਾਰਾ ਕੰਪਲੀਟ ਹੋ ਜਾਊਗਾ। ਸੋ ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗਾ ਕਿ ਜਿਸ ਵਿਸ਼ਵਾਸ ਦੇ ਨਾਲ ਤੁਸੀਂ ਵੋਟਾਂ ਪਾਈਆਂ ਸੀਗੀਆਂ, ਉਸ ਵਿਸ਼ਵਾਸ ਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਅਜਨਾਲੇ ਦਾ ਹਰ ਪੱਖੋਂ ਵਿਕਾਸ ਜਿਹੜਾ ਉਹ ਕਰ ਰਹੀ ਆ ਔਰ ਕੋਈ ਕਮੀ ਨਹੀਂ ਰਹਿਣ ਦੇਗਾ ਜੀ। ਚਾਰ ਚੁਫੇਰੇ ਤੁਸੀਂ ਦੇਖੀ ਜਾਓ ਜੇ ਕੀ ਬਣਦਾ। ਇੰਨੇ ਕੁ ਪ੍ਰੋਜੈਕਟ ਆ ਕਿ ਜੋ ਜੋ ਬਣੀ ਜਾਣਗੇ ਤਿਉਂ ਤਿਉਂ ਲੋਕਾਂ ਨੂੰ ਪਤਾ ਲੱਗੂ ਕਿ ਵਾਕਿਆ ਹੀ ਕੋਈ ਕੰਮ ਹੋਇਆ। ਸੋ ਮੈਂ ਹੁਣੇ ਹੀ ਗੁਰੂ ਘਰ ਦੀ ਕਮੇਟੀ ਨੂੰ ਕਹਿ ਰਿਹਾ ਹਾਂ ਕਿ ਲਾਈਟਾਂ, ਪ੍ਰਧਾਨ ਜੀ ਤੁਸੀਂ ਸੁਣ ਲਓ, ਇਹ ਜਿਹੜੀਆਂ ਲਾਈਟਾਂ ਨੇ ਇਹ ਸਾਡੇ ਸਾਰੇ ਹੀ ਧਾਰਮਿਕ ਸਥਾਨਾਂ ਦੇ ਅਗਾੜੀ, ਗੁਰੂ ਘਰਾਂ ਦੇ, ਮੰਦਰਾਂ ਦੇ, ਸਾਡੀ ਜੇ ਮਸਜਿਦ ਹੈ, ਸਾਡਾ ਕ੍ਰਿਸਚੀਅਨ ਭਾਈਚਾਰੇ ਦਾ ਮਤਲਬ ਇੱਥੇ ਹੈਗੇ ਗਿਰਜਾ ਘਰ ਆ, ਸਾਰਿਆਂ ਥਾਵਾਂ ਤੇ ਸਾਰੇ ਜਿੰਨੇ ਸਾਡੇ ਧਾਰਮਿਕ ਸਥਾਨ ਇਹ ਵੰਨ ਵਧੀਆ ਲਾਈਟਾਂ ਲਾਵਾਂਗੇ ਤਾਂ ਜੋ ਕੋਈ ਵੀ ਰਾਤ ਨੂੰ ਸਾਡਾ ਸ਼ਰਧਾਲੂ ਭਰਾ ਆਉਂਦਾ, ਸਾਡੀ ਮਾਂ ਭੈਣ ਮੱਥਾ ਟੇਕਣ ਆਉਂਦੀ ਹੈ ਤੇ ਕਿਸੇ ਨੂੰ ਕੋਈ ਮਤਲਬ ਜਿਹੜੀ ਆ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਾ ਆਵੇ। ਸੋ ਮੈਂ ਤੁਹਾਨੂੰ ਇਹੀ ਮੀਡੀਆ ਨੂੰ ਦੱਸਣਾ ਸੀਗਾ ਕਿ ਅਜਨਾਲੇ ਦੇ ਵਿਕਾਸ ਲਈ ਅਸੀਂ ਰਾਤ ਦਿਨ ਜਿਹੜਾ ਇੱਕ ਕੀਤਾ ਉਹ ਕਰ।